ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆ ਪੱਖੋ, ਜ਼ਿਲ੍ਹਾ ਬਰਨਾਲਾ, ਤੇ ਬਾਈ ਕੋਲ ਮੱਝ ਆ 7 ਮਹੀਨੇ ਦੀ ਗੱਭਣ, ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰੇ ਆਪਣਾ?
ਕੁਲਵਿੰਦਰ ਖਾਨ ਵੀਰੇ।
ਪਿੰਡ ਜੀ?
ਪੱਖੋ ਕੇ ਜੀ।
ਠੀਕ ਹੈ, ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਨੰਬਰ ਦੱਸੋ ਜੀ ਆਪਣਾ।
98725 56712 ਜੀ।
ਦੁਬਾਰੇ ਫੇਰ ਦੱਸ ਦਿਓ ਜੀ।
98725 56712 ਜੀ।
ਠੀਕ ਹੈ ਜੀ, ਦੱਸੋ ਜੀ ਡਿਟੇਲ ਮੱਝ ਦੀ।
ਇਹ ਜੀ 7 ਮਹੀਨਿਆਂ ਦੀ ਗੱਭਣ ਹੈਗੀ।
ਠੀਕ ਹੈ ਜੀ।
5 ਲੀਟਰ ਦੁੱਧ ਹੈ ਜੀ।
ਠੀਕ ਹੈ ਜੀ।
ਮੋਹਰਾ ਨਸਲ ਦੀ ਮੈਂ ਹਰਿਆਣੇ 'ਚ ਖੁਦ ਮੈਂ ਆਪ ਚੱਲ ਕੇ ਲੈ ਕੇ ਆਇਆ ਪਿਆ ਜੀ ਇਹਨੂੰ।
ਠੀਕ ਹੈ ਜੀ।
ਹਾਂਜੀ, ਐਸਟ ਮੰਨ ਕੇ ਪਿਛਲਾ ਰਿਕਾਰਡ ਇਹਦਾ ਮੰਨ ਕੇ ਦੂਜੇ ਸੂਏ ਨੂੰ ਹੁਣ ਗੱਭਣਾ, ਪਹਿਲੇ ਸੂਏ ਦਾ 15 ਕਿਲੋ ਦੁੱਧ ਦਾ ਮਿਲਕ ਰਿਕਾਰਡ ਹੈ ਜੀ।
ਠੀਕ ਹੈ ਜੀ।
ਹਾਂਜੀ, ਯੁਵਰਾਜ ਸਾਹ ਤੋਂ ਗੱਭਣਾ ਜੀ ਇਹ।
ਠੀਕ ਹੈ ਜੀ।
ਹਾਂਜੀ, ਇਹ ਪਿਛਲੇ ਸੂਏ ਦੀ ਆ ਕੱਟੀ ਹੈ ਜੀ ਆਪਣੀ ਆ, ਇਹਦੇ ਕੋਲ ਚਲੋ ਇਹਦੀ 8 ਮਹੀਨਿਆਂ ਦੀ ਉਮਰ ਹੈ ਜੀ ਸ਼ਾਰੂ ਦੀ।
ਠੀਕ ਹੈ ਜੀ, ਬਹੁਤ ਸੋਹਣੀ ਹੈ।
ਇਹ ਕੱਟੀ ਆਪਾਂ ਵੀਰੇ ਸੇਲ ਨਹੀਂ ਕਰਨੀ, ਆਪਾਂ ਕੱਲੀ ਮਹੀਂ ਸੇਲ ਕਰਨੀ ਹੈ।
ਠੀਕ ਹੈ ਜੀ, ਮੈਂ ਹੀ ਸੇਲ ਕਰਨੀ ਹੈ।
ਹਾਂਜੀ।
ਤੇ ਹੁਣ ਦੁੱਧ ਦਿੰਦੀ ਵੀਰੇ ਇਹ?
ਹਾਂ, ਹੁਣ ਦੁੱਧ ਦਿੰਦੀ ਜੀ ਇਸ ਟਾਈਮ।
ਚਾਟ ਤੇ?
ਹਾਂਜੀ ਹਾਂ, ਥਾਪੀ ਮਾਰ ਕੇ ਬਹਿ ਜੀ ਬਸ, ਚਾਹੇ ਚਾਟ ਪਾਉਣ ਦੀ ਵੀ ਨੀ ਲੋੜ ਕੋਈ ਇਹਦੇ, ਕੋਈ ਟੀਕਾ ਟੱਲੇ ਵਾਲੇ ਕੋਈ ਚੱਕਰ ਨਹੀਂ ਹੈਗਾ ਜੀ ਇੱਦਾਂ ਦਾ।
ਠੀਕ ਹੈ ਜੀ, ਠੀਕ। ਸਿੰਘ ਸੁੰਗ ਬਾਈ ਜੀ ਕੁੰਡੇ ਆ, ਠੀਕ ਆ, ਥਣ ਥੁਣ ਲੰਮਾ ਲੱਗਿਆ ਵਾ। ਬਾਕੀ ਤੁਹਾਡੇ ਸਾਹਮਣੇ ਬਾਈ ਕਹਿੰਦਾ ਤਸੱਲੀ ਨਾਲ ਚੈੱਕ ਕਰਕੇ ਦਵਾਂਗੇ ਜੀ। ਠੀਕ ਹੈ ਜੀ। ਹਾਂਜੀ ਬਾਈ, ਰੇਟ ਕੀ ਹੈ ਜੀ ਇਹਦਾ?
ਇਹਦਾ ਜਾਇਜ਼ 80,000 ਰੁਪਏ ਰੱਖਿਆ ਵੀਰੇ, ਲੈਣ ਦੇਣੀ ਆਪਾਂ।
ਠੀਕ ਹੈ ਜੀ। ਬਾਈ ਜੀ ਦੇਖ ਸਕਦੇ ਹੋ, ਮਾੜਾ ਖੋਲ ਕੇ ਦਿਖਾਉਂਗੇ ਜੀ?
ਹਾਂਜੀ, ਖੋਲ।
ਬਾਈ ਜੀ ਦੇਖ ਸਕਦੇ ਹੋ ਤੋਰਾ ਤਾਰਾ ਮੱਝ ਦਾ, ਮੱਝ ਸੋਹਣੀ ਹੈ, ਕੱਦ ਕੁੱਦ ਵੱਡਾ, ਬਾਕੀ ਤੁਹਾਡੇ ਸਾਹਮਣੇ ਹੈ ਜੀ। ਠੀਕ ਹੈ ਜੀ। ਬਾਈ ਕਹਿੰਦਾ 5 ਕਿਲੋ ਦੁੱਧ ਦਿੰਦੀ ਆ। ਠੀਕ ਹੈ ਜੀ। ਮੋੜ ਲੈ ਭਰਾ, ਦੇਖ ਸਕਦੇ ਹੋ, ਬੰਨ ਦੇ ਵੀਰੇ, ਬੰਨ ਦੇ, ਬੰਨ ਦੇ। ਦੇਖ ਸਕਦੇ ਹੋ ਭਰਾ ਤੋਰਾ ਤਾਰਾ, ਥਣ ਥੁਣ ਤੁਹਾਡੇ ਸਾਹਮਣੇ ਹੈ ਜੀ। ਤੇ ਬਾਈ ਜੀ ਨੇ ਜਰੂਰ ਕੰਟੈਕਟ ਕਰੋ ਜੀ, ਪਿੰਡ ਪੱਖੋ, ਜ਼ਿਲ੍ਹਾ ਬਰਨਾਲਾ। ਬਾਈ ਜੀ ਜੇ ਕਿਸੇ ਨੇ ਐਡ ਕਰਾਉਣੀ ਤਾਂ ਆਪਣੇ ਨੰਬਰ ਨੋਟ ਕਰ ਲਓ ਜੀ, 7528000355 ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਚ, ਓਕੇ ਬਾਏ।